ਸਤਿ ਸ਼੍ਰੀ ਅਕਾਲ ਜੀ ਸਭ ਨੂੰ, ਸਵਾਗਤ ਹੈ ਜੀ ਤੁਹਾਡਾ ਤੁਹਾਡੇ ਆਪਣੇ ਚੈਨਲ Punjabi Suits Collections ਤੇ। ਫਰਸਟ ਕਲੈਕਸ਼ਨਾਂ ਜੋ ਚੱਲ ਰਹੀਆਂ ਨੇ, ਬਹੁਤ ਹੀ ਪਿਆਰੀਆਂ ਸੋਹਣੀਆਂ ਤੇ ਬੜੇ ਹੀ ਪਿਆਰੇ ਪਿਆਰੇ ਰੰਗਾਂ ਵਿੱਚ ਆਉਣਗੀਆਂ। ਕਲਰ ਥੋੜ੍ਹੇ ਜਿਹੇ ਲਿਮਟਿਡ ਨੇ ਇਹਦੇ ਵਿੱਚ। ਇਹ ਤੁਹਾਨੂੰ ਸੂਟ ਪੰਜ ਸੌ ਰੁਪਏ ਵਿੱਚ ਮਿਲ ਜਾਏਗਾ। ਟੌਪ ਐਂਡ ਬਾਟਮ the collection ਹੈ, ਕਾਟਨ ਦੀਆਂ ਕਲੈਕਸ਼ਨਾਂ ਨੇ ਜਿਹੜੀਆਂ ਹੁਣ ਸਟਾਰਟਿੰਗ ਤੇ ਚੱਲ ਰਹੀਆਂ ਨੇ। ਇਹ ਪੰਜ ਸੌ ਵਿੱਚ ਫ੍ਰੀ ਸ਼ਿਪਿੰਗ ਚਾਰਜਸ, ਤੁਸੀਂ ਇਹਨਾਂ ਵਿੱਚੋਂ ਕੋਈ ਵੀ ਸੂਟ ਬਾਈ ਕਰ ਸਕਦੇ ਹੋ। ਓਨਲੀ ਪੰਜ ਸੌ ਵਿੱਚ ਇਹ ਵਾਲੀਆਂ ਕਲੈਕਸ਼ਨਾਂ ਜਿਹੜੀਆਂ ਚੱਲ ਰਹੀਆਂ ਨੇ, ਪਿਓਰ ਕਾਟਨ ਦੀਆਂ ਕਲੈਕਸ਼ਨਾਂ ਨੇ। ਬਹੁਤ ਹੀ ਸੋਹਣੇ ਸੋਹਣੇ ਕਲਰ ਆਏ ਨੇ ਐਂਡ ਮੈਨੂੰ ਵੀ ਕਲਰ ਬਹੁਤ ਪਸੰਦ ਲੱਗੇ ਨੇ। ਬਿਲਕੁਲ ਡਿਫਰੈਂਟ ਜਿਹੇ ਕੰਟਰਾਸਟ ਦੇ ਨਾਲ ਬਣਾਏ ਗਏ ਨੇ। ਡਿਜ਼ਾਈਨਿੰਗ ਬਹੁਤ ਹੀ ਪਿਆਰੀ ਸੋਹਣੀ ਹੋਈ ਹੈ। ਪੰਜ ਸੌ ਰੁਪੀਸ ਇਹਦਾ ਪ੍ਰਾਈਸ, ਤੁਸੀਂ ਇਹਨਾਂ ਵਿੱਚੋਂ ਕੋਈ ਵੀ ਸੂਟ ਬਾਈ ਕਰ ਸਕਦੇ ਹੋ। ਇਹ ਜਿਹੜੀਆਂ ਸੈਕਿੰਡ ਕਲੈਕਸ਼ਨਾਂ ਚੱਲ ਰਹੀਆਂ ਨੇ, ਬਹੁਤ ਹੀ ਇਹਦੇ ਵਿੱਚ ਕਲਰ ਆਪਸ਼ਨ ਆਉਂਦੇ ਨੇ, ਬਟ ਇੱਥੇ ਮੈਂ ਥੋੜ੍ਹੀਆਂ ਜਿਹੀਆਂ ਸਿਲੈਕਟਡ ਜਿਹੀਆਂ ਕਲੈਕਸ਼ਨ ਐਡ ਕੀਤੀਆਂ ਨੇ। ਇਹ ਵਾਲੇ ਤੁਸੀਂ ਸੂਟ ਪੰਜ ਸੌ ਸੱਠ ਰੁਪਿਆਂ ਦੇ ਵਿੱਚ ਬਾਈ ਕਰ ਸਕਦੇ ਹੋ। ਇਹਦੇ ਵਿੱਚ ਟੌਪ, ਬਾਟਮ ਐਂਡ ਦੁਪੱਟਾ, ਤੁਹਾਨੂੰ ਤਿੰਨੋਂ ਚੀਜ਼ਾਂ ਮਿਲਣਗੀਆਂ। ਟੌਪ ਐਂਡ ਬਾਟਮ ਜਿਹੜਾ ਕਾਟਨ ਦਾ, ਦੁਪੱਟਾ ਵੀ ਨਾਲ ਤੁਹਾਨੂੰ ਕਾਟਨ ਦਾ ਮਿਲੇਗਾ। ਢਾਈ ਮੀਟਰ ਦੀ ਸ਼ਰਟ ਹੈ, ਢਾਈ ਮੀਟਰ ਦਾ ਬਾਟਮ ਹੈ। ਕੁਛ ਨਾਲ ਬਾਟਮ ਪ੍ਰਿੰਟਡ ਆਏਗਾ, ਕੁਛ ਨਾਲ ਪਲੇਨ ਆਏਗਾ। ਪੰਜ ਸੌ ਸੱਠ ਇਹਦਾ ਪ੍ਰਾਈਸ ਹੈ। ਇਹ ਸੈਕਿੰਡ ਕਲੈਕਸ਼ਨ ਹੈ ਅੱਜ ਦੀ ਵੀਡੀਓ ਦੇ ਵਿੱਚ, ਇਹਦਾ ਪ੍ਰਾਈਸ ਪੰਜ ਸੌ ਸੱਠ ਹੈ, free shipping charges all over India. ਅਗਰ ਕੋਈ ਵੀ ਕੁਐਰੀ ਕਰਨੀ ਹੈ ਕਿਸੇ ਵੀ ਸੂਟ ਦੇ ਰਿਗਾਰਡਿੰਗ, ਤਾਂ ਮੈਂ ਆਪਣਾ ਨੰਬਰ ਛੇ ਦੋ ਤਿੰਨ ਨੌਂ ਦੋ ਚਾਰ ਪੰਜ ਸੱਤ ਪੰਜ ਜ਼ੀਰੋ ਦਿੱਤਾ ਆ। ਉਸ ਨੰਬਰ 'ਤੇ ਜਾ ਕੇ ਤੁਸੀਂ ਮੈਨੂੰ ਮੈਸੇਜ ਕਰ ਸਕਦੇ ਹੋ, ਜੋ ਵੀ ਤੁਹਾਡੀ ਕੁਐਰੀ ਹੈ। ਤੁਹਾਡੀ ਕੁਐਰੀ 'ਤੇ ਤੁਹਾਨੂੰ ਰਿਪਲਾਈ ਜ਼ਰੂਰ ਆਏਗਾ। ਕਲੈਕਸ਼ਨਾਂ ਮੈਂ ਅੱਜ ਇੱਕ ਫਸਟ ਕਲੈਕਸ਼ਨ ਪੰਜ ਸੌ ਵਾਲੀ ਲੈ ਕੇ ਆਈ ਹਾਂ। ਇਹ ਸੈਕਿੰਡ ਕਲੈਕਸ਼ਨ ਹੈ ਪੰਜ ਸੌ ਸੱਠ ਵਿੱਚ, ਫ੍ਰੀ ਸ਼ਿਪਿੰਗ ਚਾਰਜਸ। ਫਸਟ ਵਾਲੀ ਦਾ ਫ੍ਰੀ ਸ਼ਿਪਿੰਗ ਚਾਰਜਸ ਸੀ, ਇਹਦੇ ਵੀ ਫ੍ਰੀ ਸ਼ਿਪਿੰਗ ਚਾਰਜਸ ਹੈ। ਇਹ ਕਲੈਕਸ਼ਨਾਂ ਜਿਹੜੀਆਂ ਨੇ, ਇਹ ਕਢਾਈਆਂ ਆਉਣਗੀਆਂ ਗਲੇ 'ਤੇ, ਥੋੜ੍ਹੇ ਜਿਹੜੇ ਘੇਰੇ 'ਤੇ ਵੀ ਫਲਾਵਰਿੰਗ ਦਿੱਤੀ ਗਈ ਹੈ ਕਿਤੇ ਕਿਤੇ, ਤੇ ਜਿਹੜੇ ਆਪਸ਼ਨ ਇਹਦੇ ਵਿੱਚ ਅਵੇਲੇਬਲ ਹੈਗੇ ਨੇ ਮੈਂ ਇੱਥੇ ਐਡ ਕਰ ਦਿੱਤੇ ਨੇ। ਬਾਕੀ ਅਗਰ ਤੁਸੀਂ ਕੋਈ ਕੁਐਰੀ ਕਰਨੀ ਹੈ ਤਾਂ ਨੰਬਰ ਐਡ ਕੀਤਾ ਹੋਇਆ, ਉਸ ਨੰਬਰ ਜਾ ਕੇ ਮੈਨੂੰ ਮੈਸੇਜ ਕਰਦੇ। ਮੈਂ ਛੋਟੀ ਛੋਟੀ ਵੀਡੀਓ ਹਮੇਸ਼ਾ ਲੈ ਕੇ ਆਉਂਦੀ ਹਾਂ, ਅੱਜ ਵੀ ਛੋਟੀ ਜਿਹੀ ਵੀਡੀਓ ਹੈ। ਛੋਟੀ ਛੋਟੀਆਂ ਜਿਹੀਆਂ ਵੀਡੀਓ ਹੁੰਦੀਆਂ ਹਮੇਸ਼ਾ, ਤੇ ਅੱਜ ਦੀ ਵੀਡੀਓ 'ਚ ਇੰਨਾ ਹੀ। ਮਿਲਦੇ ਆ ਨੈਕਸਟ ਵੀਡੀਓ ਦੇ ਵਿੱਚ ਹੋਰ ਨਵੇਂ ਨਵੇਂ ਕਲੈਕਸ਼ਨਾਂ ਨਾਲ, ਨਵੇਂ ਨਵੇਂ ਸੂਟਾਂ ਦੇ ਨਾਲ। Thank you for watching my video.